ਕੇਂਦਰ ਸਰਕਾਰ ਵੱਲੋਂ ਬਣਾਏ ਜਾਣ ਵਾਲੇ ਦਿੱਲੀ ਕਟਰਾ ਐਕਸਪ੍ਰੈਸ ਵੇ ਲਈ ਗੁਰਦਾਸਪੁਰ ਦੇ 38 ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਅੱਜ ਗੁਰਦਾਸਪੁਰ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਕਿਸਾਨਾਂ ਨਾਲ ਗੱਲਬਾਤ ਕਰਨ ਪਹੁੰਚੇ। ਇਸ ਮੌਕੇ ਕਿਸਾਨਾਂ ਨੇ ਮੀਟਿੰਗ ਦਾ ਬਾਈਕਾਟ ਕਰ ਕੇਂਦਰ ਨੂੰ ਆਪਣੀ ਜ਼ਮੀਨ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਜਿੰਨਾ ਚਿਰ ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਉਨਾ ਚਿਰ ਉਹ ਦਿੱਲੀ ਕਟਰਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਕੋਈ ਮੀਟਿੰਗ ਨਹੀਂ ਕਰਨਗੇ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਪੋਲਿਊਸ਼ਨ ਕਲੀਅਰੈਂਸ ਸਰਟੀਫਿਕੇਟ ਲੈਣ ਲਈ ਬੁਲਾਇਆ ਸੀ, ਪਰ ਉਹਨਾਂ ਨੂੰ ਮੀਟਿੰਗ ਵਿੱਚ ਆ ਕੇ ਪਤਾ ਲੱਗਾ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਉਹਨਾਂ ਨਾਲ ਜ਼ਮੀਨ ਸੰਬੰਧੀ ਗੱਲਬਾਤ ਕਰਨ ਆਏ ਹਨ। ਇਸ ਲਈ ਉਹਨਾਂ ਨੇ ਮੀਟਿੰਗ ਦਾ ਬਾਈਕਾਟ ਕੀਤਾ ਹੈ।
ਮੇਰਾ ਨਾਮ ਪ੍ਰਸ਼ਾਂਤ ਮਹਾਜਨ, Manager Technical, National Highway Authority। ਜਿਹੜੀ ਅੱਜ ਦੀ ਮੀਟਿੰਗ ਸੀਗੀ, ਉਹ ਦਿੱਲੀ ਕਟਰਾ ਐਕਸਪ੍ਰੈਸਵੇ ਦੀ ਐਨਵਾਇਰਮੈਂਟ ਕਲੀਅਰੈਂਸ ਦੇ ਰਿਗਾਰਡਿੰਗ ਸੀਗੀ, ਪਬਲਿਕ ਹੀਅਰਿੰਗ ਸੀਗੀ, ਪਬਲਿਕ ਕੰਸਲਟੇਸ਼ਨ ਐਨਵਾਇਰਮੈਂਟ ਦੇ ਰਿਗਾਰਡਿੰਗ ਜੋ ਉਹਨਾਂ ਦੀ ਕੁਐਸਚਨ ਹੈ, ਉਹਦੇ ਰਿਗਾਰਡਿੰਗ। ਕਿਸਾਨਾਂ ਦਾ ਜਿਹੜਾ ਹਾਈਵੇ ਦੇ ਰਿਗਾਰਡਿੰਗ ਪ੍ਰੋਟੈਸਟ ਨਹੀਂ ਸੀਗਾ। ਕਿਸਾਨ ਆਪਣੇ ਹੋਰ ਇਹਨਾਂ ਦੇ ਫਾਰਮ ਲਾਜ਼ ਦੇ ਰਿਗਾਰਡਿੰਗ, ਉਹਨਾਂ ਨੇ ਕਿਹਾ ਕਿ ਸਾਨੂੰ ਫਾਰਮ ਲਾਜ਼ ਦੇ ਰਿਗਾਰਡਿੰਗ ਪ੍ਰੋਬਲਮ ਹੈ। ਨਹੀਂ, ਉਹਨਾਂ ਨੂੰ ਸਾਰੇ ਕਿਸਾਨਾਂ ਨੂੰ ਸੂਚਿਤ ਕੀਤਾ ਗਿਆ ਸੀ ਤੇ ਜਿਹੜੇ ਬਟਾਲੇ ਤੇ ਗੁਰਦਾਸਪੁਰ ਦੇ ਸਾਰੇ ਸਰਪੰਚਾਂ ਨੇ ਸਾਈਨ ਵੀ ਕੀਤੇ ਆ, ਸਾਰੇ ਡਾਕੂਮੈਂਟਸ ਹੈਗੇ ਆ, ਪਲੱਸ ਪਬਲਿਕ ਉੱਥੇ ਅਵੇਅਰਨੈਸ ਕੈਂਪੇਨ ਕੀਤੀ ਸੀਗੀ ਪੂਰੀ। ਜਿਹੜਾ ਹਾਈਵੇ ਹੈਗਾ, ਇਹ ਪਹਿਲੀ ਗੱਲ ਤਾਂ ਇਹ ਓਪਨ ਹੈਗਾ ਪਬਲਿਕ ਵਿੱਚ, ਗੂਗਲ ਤੇ ਇਹਦੀ ਅਲਾਈਨਮੈਂਟ ਪਈ ਆ। ਸੈਕੰਡਲੀ, ਆਮ ਜਿਹੜੇ ਸਾਰੇ ਪਿੰਡਾਂ ਦੇ ਪਟਵਾਰੀ ਆ, ਉਹਨਾਂ ਨੂੰ, ਸਾਰੇ ਪਟਵਾਰੀਆਂ ਨੂੰ ਇਹਦੀ ਅਲਾਈਨਮੈਂਟ ਪਤਾ ਆ। ਥਰਡਲੀ, ਇਹਦੇ ਜਿਹੜੇ ਓਨਰ ਕਿਹੜੇ ਕਿਹੜੇ, ਖਸਰਾ ਨੰਬਰ ਸਾਰਾ ਐਸਡੀਐਮ ਆਫਿਸ ਤੋਂ ਹੁੰਦਾ ਹੈਗਾ ਐਂਡ ਸਾਰਾ ਇਨ ਪਬਲਿਕ ਹੈਗਾ, ਇਹਦੇ ਵਿੱਚ ਕੁਝ ਵੀ ਉੱਦਾਂ ਦੀ ਗੱਲ ਨਹੀਂ। ਜਿਹੜਾ ਰੇਟ ਡਿਸਾਈਡ ਕਰਨ ਦੇ ਐਸਡੀਐਮ ਸਾਹਿਬ ਕੰਪੀਟੈਂਟ ਅਥਾਰਟੀ ਹੈਗੇ ਆ ਐਂਡ ਰੇਟ ਡਿਸਾਈਡ ਕਰਨਾ ਅਜੇ ਬਾਅਦ ਦਾ ਪ੍ਰੋਸੈਸ ਹੈ, ਪਹਿਲੇ ਕਿਹੜੀ ਜ਼ਮੀਨ ਆਏਗੀ ਉਹ ਪ੍ਰੋਸੈਸ ਚੱਲਦਾ ਪਿਆ ਹੈਗਾ।
ਕਿੰਨੀ ਜ਼ਮੀਨ ਰਿਕਵਾਇਰ
ਜਿਹੜੀ ਇਹਦੀ ਗੁਰਦਾਸਪੁਰ ਜ਼ਿਲ੍ਹੇ 'ਚ ਲਗਭਗ 45 ਕਿਲੋਮੀਟਰ ਹੈਗੀ ਆ ਤੇ ਲਗਭਗ 450 ਏਕੜ ਦੇ ਨੇੜੇ ਤੇੜੇ, 450 ਹੈਕਟਰ ਦੇ ਨੇੜੇ।
ਗੁਰਦਾਸਪੁਰ ਦੇ ਵਿੱਚ ਕਿੱਧਰ?
ਇਹ ਜਿਹੜਾ ਗੁਰਦਾਸਪੁਰ ਵਿੱਚ ਬਲਰਵਾਲ ਪਿੰਡ ਹੈਗਾ ਬਟਾਲਾ, ਉੱਥੋਂ ਲੈ ਕੇ ਔਜਲਾ ਪਿੰਡ ਤੱਕ ਹਜੇ ਚੱਲ ਰਿਹਾ ਫੇਜ਼ 1 ਵਿੱਚ ਜੀ।
ਇੱਕ ਤੇ ਕਿਸਾਨਾਂ ਦਾ ਇਹ ਦੂਸਰਾ ਕਹਿਣਾ ਹੈ ਕਿ ਜਦੋਂ ਤੱਕ ਉਹ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਇਹ ਜਿਹੜਾ ਨੈਸ਼ਨਲ ਹਾਈਵੇ ਨਹੀਂ ਨਿਕਲਦੇ।
ਜੀ ਜੀ। ਨਹੀਂ, ਇਹ ਤੇ ਅਸੀਂ ਕੁਝ ਕਮੈਂਟ ਨਹੀਂ ਕਰ ਸਕਦੇ ਹੈਗੇ। ਸਾਡਾ ਜਿਹੜਾ ਐਨਵਾਇਰਮੈਂਟ ਦੇ ਰਿਗਾਰਡਿੰਗ ਕੰਸਰਨ ਸੀਗਾ, ਉਹ ਕਿਸਾਨਾਂ ਨੇ ਰੇਜ਼ ਨਹੀਂ ਕੀਤਾ ਇੱਥੇ ਕੋਈ ਵੀ। ਉਹਨਾਂ ਦਾ ਆਪਣਾ ਫਾਰਮ ਲਾਅ ਦੇ ਰਿਗਾਰਡਿੰਗ ਉਹ ਉੱਠ ਕੇ ਚਲੇ ਗਏ ਸੀਗੇ। ਜੇ ਉਹ ਅੱਜ ਦੀ ਮੀਟਿੰਗ ਦਾ ਮੁੱਦਾ ਨਹੀਂ ਸੀਗਾ। ਅੱਜ ਦੀ ਮੀਟਿੰਗ ਸਿਰਫ ਐਨਵਾਇਰਮੈਂਟ ਦੇ ਪ੍ਰਤੀ ਵਾਤਾਵਰਨ ਨਾਲ ਕੀ ਫਰਕ ਪੈ ਰਿਹਾ ਹੈ ਇਹ ਐਕਸਪ੍ਰੈਸਵੇ ਬਣਨ ਦਾ, ਉਹਦੇ ਨਾਲ ਰਿਲੇਟਡ।
ਕਦੋਂ ਤੱਕ ਸਰ ਸ਼ੁਰੂ ਕੀਤਾ ਜਾਏਗਾ ਇਹ ਪ੍ਰੋਜੈਕਟ?
ਪ੍ਰੋਜੈਕਟ ਜਿਹੜਾ ਅਗਰ ਤਾਂ ਸਾਨੂੰ ਸਾਰੇ ਲੋਕਾਂ ਦਾ ਸਹਿਯੋਗ ਮਿਲਿਆ ਤਾਂ ਨੈਕਸਟ ਈਅਰ ਮਾਰਚ ਤੱਕ ਕਰ ਸਕਦੇ ਹਾਂ।
ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਸੱਦਾ ਸੀ ਜਾਂ ਕਿਹੜੇ ਡਿਪਾਰਟਮੈਂਟ ਵੱਲੋਂ ਸੱਦਾ ਸੀ, ਇਸ ਚੀਜ਼ ਦਾ ਜਿੱਦਾਂ ਅੰਕਲ ਹੁਣੀ ਪਹਿਲਾਂ ਦੱਸ ਚੁੱਕੇ ਨੇ, ਕੋਈ ਕਲੀਅਰੈਂਸ ਨਹੀਂ ਤੇ ਪਰਪਸ ਵੀ ਨਹੀਂ ਕਲੀਅਰ ਹੈਗਾ ਵੀ ਕਿਸ ਪਰਪਸ ਲਈ ਮੀਟਿੰਗ ਆ। ਜਿੱਥੇ ਇੱਥੇ ਦੇ ਸਹੀ ਇਹਨਾਂ ਨੇ ਆਪਣਾ ਲੋਕਾਂ ਨੂੰ ਸੂਚਨਾ ਭੇਜਤੀ ਵੀ ਆਓ, ਜਾਂ ਸਰਪੰਚਾਂ ਨੂੰ ਜਿੱਥੇ ਇੱਥੇ ਕਹਿ ਤਾ ਉੱਥੇ ਉੱਥੇ ਲੋਕੀ ਆ ਗਏ। ਹੁਣ ਜਿੰਨਾ ਕਈਆਂ ਨੂੰ ਨਹੀਂ ਪਤਾ ਤੇ ਉੱਪਰੋਂ ਸਭ ਤੋਂ ਵੱਡੀ ਗੱਲ ਵੀ ਜਿੰਨਾ ਪਿੰਡਾਂ ਦੀ ਜ਼ਮੀਨ ਆਉਂਦੀ ਪਈ, ਉਹਨਾਂ ਅੱਧਿਓਂ ਜ਼ਿਆਦਾ ਕਿਸਾਨ ਤੇ ਧਰਨਿਆਂ ਤੇ ਬੈਠੇ ਨੇ, ਅੱਧਿਆਂ ਦੇ ਵੀ ਆਪਾਂ ਦਿੱਲੀ ਬੈਠੇ ਨੇ। ਤੇ ਦਿੱਲੀ ਤੋਂ ਬਗੈਰ ਆਪਣੇ ਧਰਨਿਆਂ 'ਚ ਹੋਣ ਕਰਕੇ ਤੇ ਇਹਨਾਂ ਮਗਰ ਮੀਟਿੰਗ ਕਾਲ ਕਰਨ ਦਾ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਮਤਲਬ ਹੀ ਨਹੀਂ ਬਣਦਾ, ਜਿੰਨਾ ਚਿਰ ਤੱਕ ਇੱਥੇ ਵੀ ਆਪਣੇ ਸਾਰੇ ਮੀਟਿੰਗ ਅਟੈਂਡ ਹੀ ਨਾ ਕਰ ਸਕਣ ਬੰਦੇ। ਇਹ ਮੈਨੂੰ ਤੇ ਆਪਣੀ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਦਾ ਵੀ ਰਲਿਆ ਮਿਲਿਆ ਅਥਾਰਟੀ ਦੇ ਨਾਲ ਲੱਗਦਾ ਪ੍ਰੋਪਾਗੈਂਡਾ ਰਿਹਾ ਵੀ ਜਿੰਨ ਤੱਕ ਤੁਹਾਨੂੰ ਪਤਾ ਵੀ ਕਿਸਾਨ ਆ ਹੀ ਨਹੀਂ ਸਕਦੇ ਜੋ ਧਰਨਿਆਂ 'ਚ ਬਿਜ਼ੀ ਨੇ, ਤੇ ਮੀਟਿੰਗ ਕਾਲ ਕਰਨ ਦਾ ਇਹਨਾਂ ਦਾ ਜਿਹੜਾ ਫੈਸਲਾ ਉਹ ਹੀ ਗਲਤ ਸੀ।
ਅੱਜ ਇੱਥੇ ਸੈਂਟਰ ਸਰਕਾਰ ਨੇ ਇੱਕ ਜਿਹੜੀ ਆ ਕਿ ਨਹੀਂ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਕੱਢ ਰਹੇ ਆ, ਜਿਹੜੇ ਕਿ ਸਾਡੇ ਗੁਰਦਾਸਪੁਰ ਦੇ 38 ਪਿੰਡਾਂ ਦੇ ਵਿੱਚੋਂ ਹੁੰਦੀ ਹੁੰਦੀ ਆ ਰਹੀ ਆ। ਉਹਦੇ ਸਬੰਧ ਦੇ ਵਿੱਚ ਅੱਜ ਕਿਸੇ ਪਿੰਡ ਨੂੰ ਨੋਟਿਸ ਗਿਆ, ਕਿਸੇ ਨੂੰ ਨਹੀਂ ਗਿਆ। ਉਹਦੇ ਵਿੱਚ ਸਾਡੇ ਲੋਕਲ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਇੱਕ ਨੇ ਨੋਟਿਸ ਕੱਢੇ ਸੀ, ਉਹਦੇ ਸਬੰਧ ਦੇ ਵਿੱਚ ਇੱਕ ਇਹਨਾਂ ਨੇ ਮੀਟਿੰਗ ਰੱਖੀ ਸੀ ਕੋਈ ਪੋਲੂਸ਼ਨ ਕਲੀਅਰੈਂਸ ਸਰਟੀਫਿਕੇਟ ਲੈਣ ਵਾਸਤੇ, ਜਿਹਦੇ ਵਿੱਚ ਇੱਕ ਮੁੱਠ ਹੋ ਕੇ ਸਾਰੇ ਕਿਸਾਨਾਂ ਦਾ ਇਹੋ ਹੀ ਇਤਰਾਜ਼ ਸੀ। ਪਹਿਲੀ ਗੱਲ ਤੇ ਅਸੀਂ ਇਸ ਪ੍ਰੋਜੈਕਟ ਵਾਸਤੇ, ਇਹ ਸੈਂਟਰ ਦਾ ਪ੍ਰੋਜੈਕਟ ਹੈ, ਪਹਿਲੀ ਗੱਲ ਤੇ ਅਸੀਂ ਇਹਦੇ ਵਾਸਤੇ ਜ਼ਮੀਨ ਦੇਣੀ ਹੀ ਨਹੀਂ। ਦੂਸਰੀ ਗੱਲ ਇਹ ਸੀ ਭਈ ਜਿੰਨਾ ਚਿਰ ਤੱਕ ਦਿੱਲੀ ਦੇ ਵਿੱਚ ਸਾਡਾ ਜਿਹੜਾ ਕਿ ਨਹੀਂ ਉਹ ਇੱਕ ਸ਼ਾਂਤਮਈ ਜਿਹੜਾ ਕਿ ਨਹੀਂ ਉਹ ਰੋਸ ਧਰਨਾ ਚੱਲ ਰਿਹਾ ਹੈ, ਜਿਹੜੇ ਸੈਂਟਰ ਨੇ, ਮੋਦੀ ਸਰਕਾਰ ਨੇ ਕਾਲੇ ਤਿੰਨ ਕਾਨੂੰਨ ਖੇਤੀ ਬਿੱਲਾਂ ਦੇ ਖਿਲਾਫ ਜਿਹੜੇ ਪਾਸ ਕੀਤੇ ਆ, ਔਰ ਇਹ ਜਿਹੜਾ ਚੌਥਾ ਜਿਹੜਾ ਕਿ ਨਹੀਂ ਇਹ ਰਗੜਾ ਜਿਹੜਾ ਇੱਧਰ ਦੇ ਛੋਟੇ ਔਰ ਸੀਮਾਂਤ ਕਿਸਾਨਾਂ ਨੂੰ ਵੀ ਲੱਗ ਰਿਹਾ ਹੈ ਨੈਸ਼ਨਲ ਹਾਈਵੇ ਨਿਕਲਣ ਦੇ ਨਾਲ, ਉਹਦੇ ਪ੍ਰੋਟੈਸਟ ਦੇ ਵਿੱਚ ਅਸੀਂ ਇਹ ਗੱਲ ਸਿੱਧੀ ਕਹੀ ਹੋਈ ਆ, ਜਿੰਨਾ ਚਿਰ ਤੱਕ ਸਾਡੇ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਸਾਡੀਆਂ ਕਿਸਾਨ ਜਥੇਬੰਦੀਆਂ ਉੱਥੋਂ ਵਾਪਸ ਨਹੀਂ ਆਉਂਦੀਆਂ। ਜਦੋਂ ਸਾਡੀਆਂ ਕਿਸਾਨ ਜਥੇਬੰਦੀਆਂ ਉੱਥੋਂ ਫਤਿਹ ਕਰਕੇ ਇੱਥੇ ਆਉਣਗੀਆਂ, then ਉਸ ਤੋਂ ਬਾਅਦ ਅਸੀਂ ਸਲਾਹ ਮਸ਼ਵਰਾ ਕਰਕੇ ਫਿਰ ਇਹ ਦੇਖਾਂਗੇ ਵੀ ਅਸੀਂ ਇਹ ਜ਼ਮੀਨ ਇਸ ਪ੍ਰੋਜੈਕਟ ਵਾਸਤੇ ਦੇਣੀ ਹੈ ਕਿ ਨਹੀਂ ਦੇਣੀ। ਅਗਰ ਸਾਡੀ ਜ਼ਮੀਨ ਦੇ ਵਿੱਚ ਕੋਈ ਵੀ ਆਦਮੀ ਪ੍ਰਸ਼ਾਸਨ ਦੀ ਤਰਫੋਂ ਜਾਂ ਨੈਸ਼ਨਲ ਹਾਈਵੇ ਅਥਾਰਟੀ ਦੀ ਤਰਫੋਂ ਕੋਈ ਵੀ ਆ ਗਿਆ, ਉਹਦਾ ਜ਼ਿੰਮੇਵਾਰ ਟੋਟਲ ਦੀ ਟੋਟਲ ਇੱਥੋਂ ਦਾ ਲੋਕਲ ਪ੍ਰਸ਼ਾਸਨ ਹੋਏਗਾ। ਅਸੀਂ ਉਹਨਾਂ ਨੂੰ ਇਹ ਦੱਸ ਚੁੱਕੇ ਆ ਕਿ ਜ਼ਿੰਮੇਵਾਰ ਤੁਸੀਂ ਹੋਵੋਗੇ। ਅਸੀਂ ਆਪਣੀ ਜ਼ਮੀਨ ਦੇ ਵਿੱਚ ਇਹਨਾਂ ਨੂੰ ਪੈਰ ਨਹੀਂ ਧਰਨ ਦੇਵਾਂਗੇ। ਸਾਨੂੰ ਬੁਲਾਇਆ ਸੀ, ਲੇਕਿਨ ਉਹ ਮੈਂ ਤੁਹਾਨੂੰ ਪਹਿਲਾਂ ਜਿਵੇਂ ਦੱਸ ਚੁੱਕਾ ਹਾਂ, ਜਿਹੜਾ ਇਹਨਾਂ ਬੁਲਾਇਆ ਵੀ ਉਹ ਵੀ ਕਿਸੇ ਪਿੰਡ ਦੇ ਵਿੱਚ ਇਨਫੋਰਮੇਸ਼ਨ ਗਈ ਆ, ਕਿਸੇ ਪਿੰਡ ਦੇ ਵਿੱਚ ਨਹੀਂ ਗਈ। ਮੈਂ ਬਲਵਿੰਦਰ ਸਿੰਘ ਪੰਨੂ, ਮੇਰੇ ਪਿੰਡ ਦੇ ਵਿੱਚ ਰਾਤ 8 ਵਜੇ ਤੱਕ ਇਨਫੋਰਮੇਸ਼ਨ ਨਹੀਂ ਗਈ ਔਰ ਹੁਣ ਤੱਕ ਵੀ, ਤਿੱਬੜ ਮੇਰਾ ਪਿੰਡ ਆ, ਹੁਣ ਤੱਕ ਵੀ ਉੱਥੇ ਕੋਈ ਇਨਫੋਰਮੇਸ਼ਨ ਨਹੀਂ ਸੀ। ਅਸੀਂ ਆਲਿਓ ਦੁਆਲਿਓ ਇਨਫੋਰਮੇਸ਼ਨ ਗੈਦਰ ਕਰਕੇ ਤੇ ਇੱਥੇ ਆਏ।